ਥੱਲੇ ਦੀ ਜਿਹੜੀ ਹੈਗੀ ਆ ਗਾਂ ਚੈੱਕ ਕਰੋਗੇ ਨਾ, ਥੋੜਾ ਦਿਲ ਖੁਸ਼ ਹੋ ਜੂ। ਯਾਰ ਦੀ ਦੇਣੀ ਆ।
ਹਾਂਜੀ ਵੀਰੇ, ਹਾਂਜੀ।
ਬਾਕੀ ਯਾਰ ਨਾ ਮੈਂ ਕਹਿੰਦਾ ਵੀ ਜਿਹੇ ਜੀ ਪਚਾਸੀ ਫਾਰਮ ਦੇ ਵਿੱਚ ਅੰਦਰ ਤੁਸੀਂ ਦੇਖ ਲਓ ਗਾਵਾਂ ਖੜੀਆਂ ਹਨਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਆਪਾਂ ਤੁਹਾਨੂੰ ਨਾ ਬਹੁਤ ਚੰਗੀਆਂ ਗਾਵਾਂ ਦਿਖਾਵਾਂਗੇ। ਬਾਈ ਪ੍ਰਦੀਪ ਤੇ ਬੱਬੂ ਦੇ ਫਾਰਮ ਦੇ ਵਿੱਚ ਪਹੁੰਚੇ ਆ, ਪਿੰਡ ਤਖਤਮਲ, ਜ਼ਿਲ੍ਹਾ ਇਹਨੂੰ ਸਿਰਸਾ ਪੈ ਜਾਂਦਾ ਤੇ ਨੇੜੇ ਕਾਲਿਆਂ ਵਾਲੀ ਮੰਡੀ ਰਹਿ ਜਾਂਦੀ ਹੈ, ਤਹਿਸੀਲ ਵੀ ਕਾਲਿਆਂ ਵਾਲੀ ਪੈ ਜਾਂਦੀ ਹੈ। ਇੱਕ ਵਾਰੀ ਨਿਗਾਹ ਮਰਵਾ ਦਾਂ ਤੁਹਾਨੂੰ ਸਾਰੇ ਜਾਨਵਰਾਂ ਤੇ, ਡਿਟੇਲ ਆਪਾਂ ਲੈ ਕੇ ਦੇਵਾਂਗੇ। ਅੱਜ ਵਾਲੀ ਵੀਡੀਓ ਖਾਸ ਰਹੂਗੀ, ਜਿੰਨੇ ਵੀਰ ਭਰਾਵਾਂ ਨੇ ਘਰਾਂ ਦੇ ਵਿੱਚ ਰੱਖਣ ਵਾਸਤੇ, ਦੁੱਧ ਪੀਣ ਵਾਸਤੇ ਗਾਵਾਂ ਲੈਣੀਆਂ ਨਾ, ਤੇ ਉਹ ਵੀ ਬੰਦੇ ਸੰਪਰਕ ਕਰ ਸਕਦੇ ਆ। ਰੇਟ ਜਿਹੜੇ ਹੋਣਗੇ ਵੀਡੀਓ ਦੇ ਵਿੱਚ ਹੋਣਗੇ। ਤੇ ਇੱਧਰ ਤੁਸੀਂ ਦੇਖ ਲਓ, ਬਹੁਤ ਚੰਗੀ ਹਾਈਟ ਵਾਲੀਆਂ, ਨਸਲ ਵਾਲੀਆਂ ਕਹਿ ਸਕਦੇ ਆ, ਪਿਓਰ ਐਚ ਐਫ। ਇੱਧਰੋਂ ਇੱਕ ਮੈਂ ਤੁਹਾਨੂੰ ਵੱਡੀ ਗਾਂ ਹੋਰ ਦਿਖਾਉਣਾ ਜਿਹੜੀਆਂ ਬਾ ਕਮਾਲ ਆ ਗਈ। ਤੇ ਬਾਈ ਕੁਛ ਕੁ ਗਾਵਾਂ ਸੇਲ ਵੀ ਹੋਈਆਂ ਨੇ ਤੇ ਉਹ ਵੀ ਲੈਣ ਪਹੁੰਚੇ ਇੱਥੇ। ਤੇ ਆਹ ਦੇਖ ਲਓ ਤੁਸੀਂ, ਚੰਗੀ ਗਾਂ ਆ ਗਈ। ਤੇ ਆਜੋ, ਇੱਕ ਆਹ ਖੜੀ ਆ ਗਾਂ ਜਿਹੜੀ ਹੈਗੀ ਆ ਹੈਵੀ weight ਵਾਲੀ, ਤੇ ਆਜੋ ਕਰਾਉਣੇ ਆ ਬੱਬੂ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੱਡੇ ਵੀਰ।
ਤੇ ਬਾਈ ਆਪਣਾ ਜਿਹੜਾ ਹੈਗਾ ਕੰਮ ਆ ਜਿਹੜਾ ਵਪਾਰ ਦਾ ਹਨਾ ਬੱਬੂ?
ਹਾਂਜੀ ਹਾਂਜੀ ਵੀਰੇ, ਹਾਂਜੀ।
ਠੀਕ ਹੈ, ਤੇ ਲੋਕੇਸ਼ਨ ਮੈਂ ਦੱਸ ਹੀ ਦਿੱਤੀ, ਪਿੰਡ ਆਪਣਾ ਆ ਗਿਆ ਤਖਤਮਲ, ਠੀਕ ਹੈ, ਜ਼ਿਲ੍ਹਾ ਸਿਰਸਾ ਪੈ ਜਾਂਦਾ, ਨੇੜੇ ਕਾਲਿਆਂ ਵਾਲੀ ਮੰਡੀ ਰਹਿ ਜਾਂਦੀ ਹੈ।
ਤਖਤਮਲ, ਹਾਂਜੀ ਵੀਰੇ। ਤਹਿਸੀਲ, ਹਾਂ, ਤਹਿਸੀਲ ਕਾਲਾਂਵਾਲੀ ਹੈ ਜੀ। ਹਾਂਜੀ ਹਾਂਜੀ ਵੀਰੇ, ਹਾਂਜੀ।
ਠੀਕ ਆ ਬਾਈ। ਬੱਬੂ ਜਿਵੇਂ ਆਪਾਂ ਇੱਕ ਨੰਬਰ ਇਧਰੋਂ ਸਟਾਰਟ ਕਰਾਂਗੇ ਹਨਾ, ਤੇ ਨਾਗਾ ਜਿਹੜੇ ਆਪਾਂ ਵੀ ਪੰਜ ਸੱਤ ਤੋਰ ਕੇ ਦਿਖਾਵਾਂਗੇ, ਬਾਕੀ ਦੇਖ ਲਓ ਹਨਾ, ਵੀਡੀਓ ਜ਼ਿਆਦਾ ਲੰਮੀ ਹੋ ਜਾਊ।
ਹਾਂਜੀ ਵੀਰੇ, ਹਾਂਜੀ। ਹਾਂ, ਪੰਜ ਸੱਤ ਤੋਰ ਕੇ ਦਿਖਾਵਾਂ, ਬਾਕੀ ਖੜੀਆਂ ਦੇਖ ਲਓ ਵੀਰੇ। ਹਾਂਜੀ ਹਾਂ, ਹਾਂਜੀ ਵੀਰੇ, ਹਾਂਜੀ।
ਠੀਕ ਆ, ਤੇ ਕਿੰਨੇ ਕੁ ਨਗ ਹਰ ਵਕਤ ਜਿਹੜੇ ਹੁੰਦੇ ਆ?
ਆਪਣੇ ਕੋਲੇ ਪੰਦਰਾਂ ਸੋਲਾਂ ਨਗ ਤੱਕ ਹੁੰਦੇ ਹੀ ਹੁੰਦੇ ਨੇ ਵੀਰੇ, ਜਦੋਂ ਮਰਜ਼ੀ ਆਓ।
ਪੰਦਰਾਂ ਸੋਲਾਂ, ਠੀਕ ਆ, ਜਦੋਂ ਮਰਜ਼ੀ ਫੋਨ ਕਰਨ ਵੀਰ।
ਹਾਂਜੀ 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 ਵੀਰੇ, ਹਾਂਜੀ ਹਾਂ।
ਠੀਕ ਆ, ਤੇ ਟਾਈਮ ਨਹੀਂ ਆਪਾਂ ਜ਼ਿਆਦਾ ਲੈਂਦੇ ਬੱਬੂ, ਤੇ ਆਜੋ ਆਪਾਂ ਦਰਸ਼ਕ ਵੀਰੋ, ਜਿਹੜੀ ਹੈਗੀ ਆ ਗਾਂ ਪਹਿਲੇ ਨੰਬਰ ਵਾਲੀ, ਬਹੁਤ ਚੰਗੀ ਗਾਂ ਗਈ।
ਠੀਕ ਹੈ ਵੱਡੇ ਵੀਰੇ।
ਕਿਸੇ ਵੀਰ ਨੇ ਹਨਾ ਫਾਰਮ, ਜਿਵੇਂ ਅੱਜ ਕੱਲ ਫਾਰਮਾਂ ਦਾ ਦੌਰ ਚੱਲੀ ਜਾਂਦਾ, ਫਾਰਮਾਂ ਦੇ ਵਿੱਚ ਗਾਵਾਂ ਪਾਉਣੀਆਂ ਨਹੀਂ, ਤੇ ਬਾਈ ਨਾਲ ਸੰਪਰਕ ਜ਼ਰੂਰ ਕਰਿਓ। ਬਹੁਤ ਚੰਗੇ weight ਵਾਲੀ, ਹਾਈਟ ਵਾਲੀ। ਤੇ ਬੱਬੂ ਇਹਦਾ ਕੀ ਰਿਕਾਰਡ ਹੈਗਾ?
ਇਹ ਦੂਜਾ ਸੂਆ ਸੂ ਵੀਰੇ।
ਦੂਜਾ ਸੂਆ, ਦੁੱਧ ਕਿੰਨਾ ਕੁ ਪਾ ਦੂਗੀ?
ਹਾਂਜੀ ਵੱਡੇ ਵੀਰੇ। ਦੁੱਧ ਵੱਛੀ ਪੈਂਤੀ ਛੱਤੀ ਲੀਟਰ, ਚਾਲੀ ਪਲੱਸ ਵੀ ਕਰ ਸਕਦੇ, ਪੈਂਤੀ ਛੱਤੀ ਦਾ ਖੁੱਲੇ ਚੋ ਲੈਣਾ ਵੀਰੇ।
ਠੀਕ ਆ ਗੱਲ।
ਹਾਂਜੀ ਵੀਰੇ, ਹਾਂ।
ਤੇ ਇਹਦਾ ਕੀ ਰੇਟ ਰਹੂਗਾ?
ਇਹਦਾ ਰੇਟ ਵੀਰੇ ਇੱਕ ਲੱਖ ਚਾਲੀ ਹਜ਼ਾਰ ਰੁਪਏ ਜੀ।
ਇੱਕ ਲੱਖ ਚਾਲੀ ਹਜ਼ਾਰ ਰੁਪਇਆ।
ਹਾਂਜੀ ਵੀਰੇ, ਹਾਂ।
ਠੀਕ ਆ,
ਰੇਟ ਬਾਈ ਜੀ ਉਹਨੇ ਦੱਸਾਂਗੇ ਜਿੰਨੇ ਲੈਣਾ ਹੈਗਾ।
ਠੀਕ ਹੈ,
ਤੁਹਾਨੂੰ ਇੱਥੇ ਹੁਣ ਲੱਖ ਮੰਗ, ਇੱਥੇ ਲੱਖ ਰੁਪਏ ਤੁਹਾਨੂੰ ਰੇਟ ਕਹਿ ਦਈਏ, ਬਾਅਦ ਚ ਤੁਹਾਨੂੰ ਸਾਡੀ ਤੇ ਬਈ ਸੇਲ ਹੋ ਗਈ, ਐ ਹੋ ਗਈ, ਉਹ ਹੋ ਗਿਆ ਨਾ, ਫਿਰ ਫਾਇਦਾ ਨਹੀਂ।
ਠੀਕ ਹੈ, ਸੇਲ ਹੋ ਗਈ, ਉਹ ਉਹ ਨਹੀਂ ਕੰਮ ਕਰਨਾ।
ਹਾਂਜੀ ਵੀਰੇ, ਹਾਂ।
ਠੀਕ ਆ, ਤੇ ਤੋਰਿਓ ਮਾੜੀ ਜੀ।
ਤੋਰ ਛੋਟੂ ਨੂੰ ਤੋਰ ਬੇਟਾ।
ਦੋਸਤੋ ਜਿਹੜੀ ਹੈਗੀ ਹਾਈਟ ਦੀ ਜੱਜਮੈਂਟ ਤੁਸੀਂ ਕਰਨੀ ਹੈ ਹਨਾ। ਮੈਂ ਕਹਿੰਦਾ ਵੀ ਜਿਹੜਾ ਵੀ ਜਾਨਵਰ ਆਪਾਂ ਲੈਣਾ ਤਾਂ ਉਹ ਫਾਰਮ ਤੇ ਪਹੁੰਚੋ, ਤਸੱਲੀ ਕਰੋ, ਦੋ ਟਾਈਮ ਦੀ ਚਵਾਈ ਕਰੋ ਤੁਸੀਂ। ਬਾਕੀ ਨਾ ਥੱਲੇ ਦੀ ਜਿਹੜੀ ਹੈਗੀ ਗਾਂ ਚੈੱਕ ਕਰੋਗੇ ਨਾ, ਥੋੜਾ ਦਿਲ ਖੁਸ਼ ਹੋ ਜਾਊਗਾ ਆਪ ਹੀ। ਤੁਸੀਂ ਦੇਖੋਗੇ ਬਹੁਤ ਸੋਹਣੇ ਸਾਫ ਸੁਥਰੇ ਲੇਵੇ ਵਾਲੀ ਆ। ਮੋੜ ਲਾ ਬਈ, ਵਾਪਸ ਕਰ ਲਾ। ਦੇਖੋ ਤੁਸੀਂ, ਜਿਹੜੀ ਆਪਾਂ ਕਹਿੰਦੇ ਹੁੰਨੇ ਆ ਵੀ ਫੇਸ ਦੀ ਕੁਆਲਿਟੀ ਵੀ ਤੇ ਰੰਗ ਹੈ ਜਿਹੜਾ ਉਹ ਬਹੁਤ ਸੋਹਣਾ ਗਾਂ ਦਾ। ਤੇ ਆਜੋ ਅੱਗੇ ਆਪਾਂ ਹੋਰ ਦਿਖਾਉਣੇ ਆ।
ਤੇ ਬੱਬੂ ਬਾਈ, ਜਿਵੇਂ ਦੂਜੇ ਨੰਬਰ ਦੇ ਉੱਤੇ ਆ ਗਈ ਗਾਂ ਹਨਾ ਇਹ, ਤੇ ਇਹ ਵੀ ਬਹੁਤ ਵੱਡੇ ਹੈਵੀ weight ਵਾਲੀ ਹੈ।
ਹਾਂਜੀ ਵੀਰੇ, ਹਾਂਜੀ। ਮੈਂ ਕਹਣਾ ਰਮਨ ਬਾਈ ਵੀਹ ਪਿੰਡਾਂ 'ਚ ਵੀ ਨਹੀਂ।
ਠੀਕ ਆ,
ਹਾਂ, ਜੇ ਭਾਲ ਕੇ ਲਿਆਉਂਗੇ ਤਾਂ ਵੀ ਨਹੀਂ ਸੁਣਦੀ।
ਠੀਕ ਆ।
ਹਾਂ, ਤੋਹਫਾ ਦੂਜਾ ਸੂਆ ਸੂ ਬਾਈ ਜੀ।
ਇਹਦਾ ਕਿੰਨਵਾਂ ਸੂਆ ਗਾ? ਦੂਜਾ ਸੂਆ, ਵੀਹ ਦਿਨ ਬਾਕੀ।
ਹਾਂ, ਵੀਹ ਦਿਨ ਬਾਕੀ ਹੈ ਜੀ। ਹਾਂਜੀ।
ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਵੀਰੇ ਝੂਠ ਮਰਾਉਣ ਨੂੰ ਜਿੰਨਾ ਮਰਜ਼ੀ ਕਵਾ ਲਓ, ਚਾਲੀ ਦੇ ਏੜ ਗੇੜੇ ਦੁੱਧ ਕੱਢ ਦੇਣਾ ਬੱਚੀ ਨੇ।
ਚਾਲੀ ਦੇ ਏੜ ਗੇੜ।
ਹਾਂ ਜੀ।
ਠੀਕ ਆ, ਵਾਪਸ ਕਰ ਲਾ ਬਈ। ਅੱਛਾ ਬੱਬੂ, ਚਾਲੀ ਕਿਲੋ ਪਾ ਦੂਗੀ ਹਨਾ?
ਖੁੱਲਾ ਬਾਈ ਜੀ, ਖੁੱਲਾ ਜਮਾ ਖੁੱਲਾ।
weight ਬਹੁਤ ਆ ਯਾਰ। ਦੂਜਾ ਸੂਆ ਸੂਣ ਵਾਲੀ, ਇਹ ਵੀ ਯਾਰ ਗੱਲ ਉਨਾਹਠ ਗਿਆਰਾਂ ਟਰੈਕਟਰ ਹੀ ਆ ਹਨਾ, ਗੱਲ ਪੱਕੀ ਆ।
ਮੈਂ ਕਹਿੰਦਾ ਉਨਾਹਠ ਗਿਆਰਾਂ ਟਰੈਕਟਰ ਹੀ ਹੈ। ਹੈਂ ਹੈ
ਠੀਕ ਆ। ਤੇ ਬੱਬੂ, ਜਿਵੇਂ ਆਪਣੇ ਇਹਦੀ ਰੇਟ ਕਿੰਨਾ ਰਹੂ?
ਇਹਦਾ ਵੀਰ ਜੀ ਮੁੱਲ ਕਰਵਾਉਣ ਨੂੰ ਜਿੰਨਾ ਮਰਜ਼ੀ ਕਰਵਾ ਲਾ, ਬਸ ਦੋ ਦੇ ਆਰ ਵਾਰ ਦੇਣੀ ਹੈ।
ਠੀਕ ਹੈ, ਦੋ ਹਜ਼ਾਰ ਪਰ।
ਹਾਂਜੀ ਵੀਰੇ।
ਠੀਕ ਆ। ਤੇ ਇੱਕ ਬੱਬੂ, ਜਿਵੇਂ ਤੀਜੇ ਨੰਬਰ ਤੇ ਆ ਖੜੀ ਹੈ ਇੱਕ ਜਿਹੜੀ, ਇਹ ਵੀ ਭਾਈ ਤੂੰ ਕਹਿੰਦਾ ਸੀ ਹਨਾ ਵੀ ਗਾਂ ਵਰਗੀ ਆ, ਬਹੁਤ ਚੰਗੀ ਆ। ਦੋਸਤੋ ਤੁਸੀਂ ਦੇਖ ਲਓ, ਥਣ ਮੈਂ ਖੜੀ ਦਿਖਾ ਦਾਂ, ਜਿਹੜਾ ਲੇਵੇ ਨੂੰ ਥਣ ਲੱਗਿਆ ਹਨਾ, ਬਹੁਤ ਚੰਗਾ, ਚੈੱਕ ਕਰਿਓ। ਤੇ ਬੱਬੂ, ਇਹ ਕਿੰਨਵੇਂ ਸੂਏ ਸੂਣਾ ਇਹਨੇ?
ਇਹਨੇ ਪਹਿਲਣ ਸੂਣਾ ਬਾਈ, ਭਲੂਣ ਬੱਚੀ ਹੈ।
ਅੱਛਾ, ਪਹਿਲੇ ਸੂਏ ਸੂਣਾ, ਬਹੁਤ ਚੰਗੀ ਹੈ ਯਾਰ ਹਨਾ ਬੱਬੂ।
ਹਾਂਜੀ ਵੀਰੇ, ਹਾਂ। ਹਾਂਜੀ ਵੀਰੇ।
ਤੇ ਤੋਰਦੇ ਤੋਰਦੇ ਕਰਾਂ ਬੱਬੂ, ਇਹ ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਵੀਰੇ ਝੂਠ ਮਰਾਉਣ ਨੂੰ ਜਿੰਨਾ ਮਰਜ਼ੀ ਮਰਾ ਲਾ, ਪੱਚੀ ਛੱਬੀ ਤੋਂ ਮਰਦੀ ਨਹੀਂ।
ਪੱਚੀ ਛੱਬੀ ਤੋਂ ਮਰਦੀ ਨਹੀਂ।
ਹਾਂ,
ਠੀਕ ਆ। ਲੈ ਵੀ ਪੱਚੀ ਛੱਬੀ ਕਿਲੋ ਬਾਈ ਕਹਿੰਦਾ ਵੀ ਦੁੱਧ ਪਾ ਦੂਗੀ। ਤੇ ਤੁਸੀਂ ਬਾਕੀ ਨਾ ਆਹ ਦੇਖੋ ਹਨਾ, ਬਹੁਤ ਚੰਗੀ ਆ।
ਐ ਮੋੜ ਪੁੱਤ ਮੋੜ।
ਤੇ ਬੱਬੂ, ਇਹਦਾ ਰੇਟ ਕਿੰਨਾ ਰਹੂ ਮੋੜ ਦਾ ਬਈ?
ਇਹ ਬੱਚੀ ਯਾਰ ਵੀਰੇ ਮੁੱਲ ਜੋ ਮਰਜ਼ੀ ਕਰਾ ਲਾ, ਲੱਖ ਕਰਾ ਲਾ, ਇੱਕ ਪੰਜ ਕਰਾ ਲਾ, ਪਚਾਸੀ ਹਜ਼ਾਰ ਦੀ ਦੇਣੀ ਹੈ।
ਪਚਾਸੀ ਹਜ਼ਾਰ ਦੀ ਦੇਣੀ ਆ।
ਹਾਂਜੀ ਵੀਰੇ, ਹਾਂਜੀ।
ਬਾਕੀ ਯਾਰ ਨਾ ਮੈਂ ਕਹਿੰਦਾ ਵੀ ਜਿਹੇ ਜੀ ਪਚਾਸੀ ਹਜ਼ਾਰ ਰੁਪਇਆ ਲਾ ਕੇ ਮੱਝ ਲੈ ਲਈ ਹਨਾ।
ਹੌਲੀ ਹੌਲੀ ਪੁੱਤ ਹੌਲੀ। ਮੈਂ ਕਿਹਾ ਬਾਈ ਮਾਝੇ ਦੀ ਗਰੀਸ ਕਰੂ ਹੈਂ।
ਨਹੀਂ ਠੀਕ ਹੈ, ਬਾਕੀ ਬਹੁਤ ਸੋਹਣੀ ਆ ਯਾਰ, ਗੋਲ ਮਟੋਲ ਰੰਗ ਦੇਖੋ, ਚਮਕ ਕਿੰਨੀ ਆ ਹਨਾ।
ਹਾਂ,
ਇਹ ਆ ਦੇਖੋ। ਠੀਕ ਆ ਬੱਬੂ। ਤੇ ਬੱਬੂ, ਜਿਵੇਂ ਆਪਾਂ ਇਧਰਲੇ ਪਾਸੇ ਆ ਜਾਈਏ ਹੁਣ, ਇਹ ਕਿੰਨਵੇਂ ਸੂਏ ਤੇ ਕੀ ਰੇਟ ਰਹੂਗਾ?
ਇਹ ਵੀ ਬੱਚੀ ਦੂਜਾ ਸੂਆ ਸੂ ਵੀਰੇ।
ਤੇ ਕੀ ਰੇਟ ਰਹੂ ਇਹਦਾ?
ਇਹ ਬੱਚੀ ਯਾਰ ਵੀਰੇ ਪੈਂਹਠ ਹਜ਼ਾਰ ਦੀ ਦੇਣੀ ਹੈ।
ਪੈਂਹਠ ਹਜ਼ਾਰ ਦੀ।
ਹਾਂਜੀ ਵੀਰੇ।
ਠੀਕ ਆ, ਖੜੀ ਰਹਿਣ ਦੇ, ਕੋਈ ਗੱਲ ਨਹੀਂ। ਤੇ ਜਿਵੇਂ ਆ ਆ ਗਈ,
ਇਹ ਬੱਚੀ ਵੀ ਦੂਜਾ ਸੂਆ ਸੂ ਵਾਲੇ ਵੀਹ ਦਿਨ ਬਾਕੀ ਹੈ ਬਾਈ।
ਵੀਹ ਦਿਨ ਬਾਕੀ ਆ।
ਹਾਂਜੀ।
ਠੀਕ ਆ। ਇਹਦਾ ਕਿੰਨਾ ਕੁ ਰੇਟ ਰਹੂ ਜਮਾ ਲੈਣ ਦੇਣ ਦੀ ਵਾਲੀ ਗੱਲ
ਇਹਦਾ ਪਚੱਤਰ ਹਜ਼ਾਰ ਰੁਪਏ ਵੀਰੇ।
ਉਹ ਦੇਵੋਗੇ ਕਿੰਨੇ ਦੀ?
ਹਾਂਜੀ, ਬਸ ਪੰਜ ਚਾਰ ਹਜ਼ਾਰ ਰੁਪਏ ਛੋੜ ਛੱਪੇ ਹੋ ਜਾਓ।
ਠੀਕ ਆ, ਛੋਟ ਛੱਪਾ ਹੋ ਜੂ ਹਨਾ। ਠੀਕ ਆ। ਤੇ ਇੱਧਰ ਆ ਗਈ ਮੱਝ ਘਰ ਦੀ, ਆ ਜਾਓ ਉਧਰ ਚੱਲਦੇ ਆ।
ਹਾਂਜੀ
ਬੱਬੂ, ਜਿਵੇਂ ਆ ਚੱਲਦੇ ਲਾਈਵ ਦੇ ਵਿੱਚ ਆਪਾਂ ਆਹ ਲਾਹੀ ਸੀ ਹਨਾ ਉਦੋਂ ਗੱਡੀ ਤੋਂ, ਤੇ ਇਹਦਾ ਕੀ ਰੇਟ ਕੀਤਾ ਸੀ?
ਹਾਂਜੀ ਵੀਰੇ, ਹਾਂਜੀ ਰਮਨ ਬਾਈ, ਹਾਂ।
ਕਿੰਨਵਾਂ ਸੂਆ?
ਇਹ ਪਹਿਲਾ ਸੂਆ ਸੂ ਵੀਰੇ।
ਪਹਿਲਾ ਸੂਆ।
ਹਾਂਜੀ ਵੀਰੇ, ਹਾਂਜੀ।
ਠੀਕ ਆ। ਤੇ ਇਹਦਾ ਰੇਟ ਜਮਾ ਫਿਕਸ ਚਾਰ ਦੰਦ।
ਚਾਰ ਦੰਦ ਆ ਬਾਈ ਮੂੰਹੋਂ ਇਹ। ਹਾਂ,
ਲੈ ਵੀ ਹਾਈਟ weight ਤੁਸੀਂ ਚੈੱਕ ਕਰਨਾ, ਹਜੇ ਕੱਚੀ ਆ। ਕਿੰਨੇ ਕੁ ਦਿਨ ਲੈ ਜੂ ਬੱਬੂ?
ਹਲੇ ਵੀਹ ਦਿਨ ਬਾਕੀ ਤੇ ਬਾਈ।
ਕਿੰਨਾ ਕੁ ਦੁੱਧ ਪਾ ਦੂ?
ਉਹ ਤਾਂ ਬਾਈ ਯਾਰ ਸਤਾਈ ਅਠਾਈ ਤੀਹ ਤੋਂ ਤਾਂ ਮਰਦੀ ਨਹੀਂ।
ਮਤਲਬ ਵੀਹ ਪਲੱਸ ਖੁੱਲਾ, ਵੀਹ ਪਲੱਸ ਖੁੱਲਾ।
ਐਡੀ ਬੱਚੀ ਨੇ ਦੁੱਧ ਨਾ ਦਿੱਤਾ। ਨਾ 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 ਬਾਈ ਜੀ, ਪੱਚੀ ਪਲੱਸ।
ਠੀਕ ਆ।
ਐਡੀ ਬੱਚੀ ਨੇ ਜੇ ਵੀਹ ਕਿਲੋ ਦਿੱਤਾ, ਕੀ ਦਿੱਤਾ ਬਾਈ ਯਾਰ।
ਨਹੀਂ ਨਹੀਂ, ਮੈਂ ਤੈਨੂੰ ਇਹ ਗੱਲ ਕਹਿਣਾ ਹਨਾ, ਬੱਚੀ ਬਹੁਤ ਚੰਗੀ ਆ। ਬਾਕੀ ਨਾ ਅਗਲਾ ਕਹਿੰਦਾ ਯਾਰ ਵੀਡੀਓ ਤੇ ਮਾਰੀ ਜਾਂਦੇ ਆ ਆਏ ਆਪਾਂ, ਕਿ ਮੈਨੂੰ ਐ ਹੁੰਦਾ ਵੀ ਆਪਾਂ ਗੱਲ ਆ ਨਾ ਜਿਹੜੀ ਵਜਨ ਵਾਲੀ ਕਰੀਏ ਹਨਾ। ਤੇ ਇਹਦਾ ਬੱਬੂ ਰੇਟ ਕਿੰਨਾ ਰਹੂਗਾ?
ਰੇਟ ਇਹ ਨੱਬੇ ਹਜ਼ਾਰ ਦੀ ਬੱਚੀ ਦੇਣੀ ਬਾਈ।
ਮਾਨਤਨ ਹੋ ਜੂ।
ਹਾਂ, ਮਾਨਤਾਨ ਹੋ ਜੂ ਪੁੱਤ।
ਠੀਕ ਆ, ਆ ਜਾਓ ਅੱਗੇ।
ਦੋਸਤੋ, ਤੁਸੀਂ ਦੇਖ ਸਕਦੇ ਹੋ ਹੁਣ ਜਿਵੇਂ ਛੋਟਾ ਛੋਟਾ ਸਿੰਗ ਹੈ ਹਨਾ, ਸ਼ੌ ਨੂੰ ਮਤਲਬ ਮੇਰਾ ਕਹਿੰਦਾ ਭਾ ਵੀ ਸ਼ਾਰਟ ਦੇ ਵਿੱਚ ਵੀਡੀਓ ਬਣਾ ਕੇ ਦਿਖਾ ਦਈਏ, ਜੱਜਮੈਂਟ ਹੈਗੀ ਹਰ ਇੱਕ ਪਸ਼ੂ ਦੀ ਕਰਾ ਦਈਏ ਹਨਾ। ਬਾਕੀ ਥੱਲੋਂ ਵੀ ਚੰਗੇ ਮੋੜ ਲਾ ਕਰਾਂ, weight ਬਹੁਤ ਆ ਬੱਚੀ ਦੇ ਵਿੱਚ। ਹਜੇ ਪਹਿਲੇ ਸੂਏ ਬੱਬੂ ਬਈ
ਪਹਿਲਾਂ ਸੂ ਬਾਈ ਜੀ, ਪਹਿਲਾ ਸੂਆ ਸੂ, ਵੀਹ ਦਿਨ ਬਾਕੀ ਬੱਚੀ ਦੇ।
ਵੀਹ ਦਿਨ ਬਾਕੀ ਆ।
ਹਾਂਜੀ ਵੀਰੇ, ਦੋ ਦੰਦ ਦੇ ਮੂੰਹ ਤੋਂ।
ਕਿੰਨਾ ਦੁੱਧ ਪਾ ਦੂ?
ਦੁੱਧ ਬਾਈ ਜੀ ਪੱਚੀ ਛੱਬੀ ਕਿਲੋ ਇਹਨੂੰ ਕਿਵੇਂ ਨਾ, ਬਸ ਬਾਹਲਾ ਮੁੱਲ ਨਹੀਂ ਕਰਦੇ, ਇੱਕ ਲੱਖ ਪੰਜ ਹਜ਼ਾਰ ਰੁਪਏ।
ਰੇਟ ਫਿਕਸ?
ਹਾਂਜੀ ਵੀਰੇ, ਬਸ ਵੀ ਛੋੜ ਚੱਪਾ ਕਰਾ ਦਾਂਗੇ।
ਠੀਕ ਆ, ਆਜੋ। ਲੈ ਵੀ ਦੋਸਤੋ, ਹੁਣ ਆਪਾਂ ਆ ਗਏ ਫਾਰਮ ਦੇ ਵਿੱਚ ਅੰਦਰ। ਤੁਸੀਂ ਦੇਖ ਲਓ ਗਾਵਾਂ ਖੜੀਆਂ ਹਨਾ, ਜਿਹੜੀਆਂ ਤੁਹਾਨੂੰ ਆਪ ਹੀ ਦੱਸਦੀਆਂ ਹੋਣਗੀਆਂ।
ਸੰਦੀਪ ਉਧਰਲਾ ਬਲਮ ਛੱਡ ਗਈ ਪਰਲੀ ਦਾ।
ਬੱਲਬ ਛਡਾ ਦੇ ਬੱਬੂ। ਜਿਵੇਂ ਆਹ ਗਾਂ ਆ ਗਈ ਹਨਾ, ਇਹ ਕਿੰਨਵੇਂ ਸੂਏ?
ਹਾਂਜੀ ਵੀਰੇ, ਇਹ ਤੀਜਾ ਸੂਆ ਸੂ ਬਾਈ।
ਤੀਜੇ ਤੀਜੇ ਸੂਏ ਸੂਣ।
ਹਾਂ ਹਾਂਜੀ ਵੀਰੇ, ਹਾਂ।
ਠੀਕ ਆ, ਤੇ ਇਹਦਾ ਕੀ ਰੇਟ ਰਹੂਗਾ?
ਇਹ ਪਚਾਸੀ ਹਜ਼ਾਰ ਦੀ ਬੈਠ ਦੇ ਦੇ ਬਾਈ, ਦੁੱਧ ਪੱਚੀ ਛੱਬੀ ਕਿਲੋ ਦੁੱਧ, ਬਸ ਛੋੜ ਛੱਪਾ ਕਰ ਦਾਂਗੇ, ਅੱਸੀ ਹਜ਼ਾਰ ਦੀ ਦੇ ਦਾਂਗੇ।
ਜਮਾ ਫਿਕਸ ਕਿੰਨ? ਠੀਕ ਆ, ਅੱਸੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਵੀਰੇ, ਹਾਂ।
ਠੀਕ ਆ, ਦੁੱਧ ਪੱਚੀ ਛੱਬੀ ਕਿਲੋ ਖੁੱਲਾ ਪਾਊਗੀ ਹਨਾ।
ਹਾਂਜੀ ਵੀਰੇ,
ਅੱਗੇ ਬਾਈ ਆਪਾਂ ਨਾ ਹੁਣ ਉਹੀ ਮਤਲਬ ਐਂ ਖੜੀਆਂ ਗਾਵਾਂ ਦਿਖਾਵਾਂਗੇ। ਠੀਕ ਆ, ਆ ਦੇਖੋ ਕ੍ਰਾਸ ਦੇ ਵਿੱਚ ਆ ਗਈ, ਕਿੱਡਾ ਸੋਹਣਾ ਥਣ ਲੱਗਿਆ।
ਹਾਂਜੀ ਹਾਂਜੀ
ਜਦੋਂ ਯਾਰ ਬੱਬੂ ਦਰਸ਼ਕ ਵੀਰ ਦੇਖ ਲੈਣਗੇ, ਚਲੋ ਠੀਕ ਆ ਹਨਾ, ਜਦੋਂ ਤਿਆਰ ਹੋਊਗੀ ਉਹਨੇ ਹੋਰ ਕੁਝ ਬਣ ਜਾਣਾ।
ਠੀਕ ਹੈ ਬਾਈ, ਹੋਰ ਹੀ ਕੁਛ ਬਣ ਜਾਣਾ ਵੀਰੇ, ਦਸ ਬਾਰਾਂ ਦਿਨ ਤਾਂ ਜਮਾ ਖੁੱਲੇ ਲੈ ਜਾਣੇ ਬੱਚੇ ਨੇ, ਲਾਉਣੀ ਆ ਬਾਈ ਜੀ।
ਹਜੇ ਤਾਂ ਇਹਨੇ ਸੁਰਖੀ ਬਿੰਦੀ ਆਪਦੇ ਲਾਉਣਾ।
ਹਾਂ,
ਕਿੰਨਾ ਰੇਟ ਰਹੂ ਇਹਦਾ
ਇਹ ਬੱਚੀ ਯਾਰ ਪੈਂਹਠ ਹਜ਼ਾਰ ਦੀ ਦੇ ਦਾਂਗੇ ਬਾਈ, ਦੁੱਧ ਪੀਣ ਵਾਲੇ ਵਾਸਤੇ।
ਦੁੱਧ ਪੀਣ ਵਾਲੇ ਵਾਸਤੇ?
ਹਾਂਜੀ ਹਾਂ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ। ਲੈ ਵੀ ਪੈਂਹਠ ਹਜ਼ਾਰ ਰੁਪਏ ਦੀ ਬੱਚੀ ਹੈ ਜਿਹੜੀ ਲਾਲ ਰੰਗ ਦੀ ਤੁਹਾਨੂੰ ਸਕਰੀਨ ਤੇ ਦਿਖਾਈ ਦੀ ਜਾਂਦੀ ਆ।
ਹਾਂ, ਜਰਸੀ ਕ੍ਰਾਸ ਬਾਈ ਜੀ।
ਮੂੰਹ ਦਿਖਾ ਦੇਗੇ, ਆਖੋਗੇ ਤਾਂ ਸਹੀ ਅੱਜ ਮਤਲਬ ਨਾ ਤੁਸੀਂ ਵੀ ਕਾਲੀ ਕਾਲੀ ਚ ਬਣਾਤੀ, ਪਰ ਮੈਂ ਇਹ ਗੱਲ ਕਹਿਣਾ ਵੀ ਬੱਬੂ ਕਰਦੇ ਅੱਜ ਮਾਨਦਾਨ ਜਮਾ ਫਿਕਸ ਕਰਦੇ ਕਰਦੇ।
ਕੋਈ ਗੱਲ ਨਹੀਂ ਬਾਈ, ਆਊਗਾ ਕੋਈ ਕਰਾਂਗੇ ਮਾਣ, ਜ਼ਰੂਰ ਕਰਾਂਗੇ, ਹਜ਼ਾਰ ਦੋ ਹਜ਼ਾਰ ਰੁਪਏ ਛੋੜ ਕਰਾਂਗੇ ਵੀਰੇ ਜ਼ਰੂਰ।
ਚੱਲ ਠੀਕ ਹੈ, ਤਰੇਹਠ ਹਜ਼ਾਰ ਦੀ ਰਹਿ ਗਈ।
ਹਾਂ ਹਾਂਜੀ ਵੀਰੇ, ਹਾਂਜੀ।
ਠੀਕ ਆ, ਅੱਗੇ ਆ ਵੀ ਚੰਗੀ ਖੜੀ ਆ ਭਾਈ ਬੱਬੂ। ਇਹਦਾ ਕਿੰਨਵਾਂ ਸੂਆ?
ਇਹਦਾ ਦੂਜਾ ਸੂਆ ਵੀਰੇ।
ਇਹ ਲੇਖਾ ਇਹਦਾ ਵੀ ਕੋਈ ਨਹੀਂ, ਸੂਈ ਹੋਈ ਆ।
ਹਾਂ, ਸੂਈ ਹੋਈ ਆ ਬਾਈ ਇਹ।
ਕਿੰਨਾ ਦੁੱਧ?
ਹਾਂ, ਸਤਾਰਾਂ ਅਠਾਰਾਂ ਕਿਲੋ ਚਵਾ ਦਾਂਗੇ।
ਅਠਾਰਾਂ ਕਿਲੋ ਤਿਆਰ ਕਿਹਾ ਸੀ ਤੂੰ, ਚਵਾ ਦੋਗੇ?
ਹਾਂਜੀ ਵੀਰੇ, ਹਾਂ।
ਅੱਠ ਦਿਨਾਂ ਦੀ ਸੂਈ ਕਿਹਾ ਸੀ ਹਨਾ ਲਾਈਵ ਦੇ ਵਿੱਚ।
ਹਾਂਜੀ ਵੀਰੇ, ਹਾਂ। ਮਗਰ ਬੱਚਾ ਇਹਦੇ ਬਾਈ, ਸੱਠ ਹਜ਼ਾਰ ਦੀ ਕਿਹਾ, ਸੱਠ ਦੀ ਦੇਣੀ ਆ, ਹਜ਼ਾਰ ਪੰਜ ਸੌ ਘੱਟ ਦੇ ਦੋ, ਕੋਈ ਦੁੱਖ ਨਹੀਂ।
ਮਗਰ ਬੱਚਾ। ਸੱਠ ਦੀ ਸੱਠ ਦੀ ਦੇਣੀ ਹੈ।
ਹਾਂਜੀ ਵੀਰੇ, ਹਾਂ।
ਲੈ ਵੀ ਸੱਠ ਹਜ਼ਾਰ ਦੀ ਆਹ ਜਿਹੜੀ ਖੜੀ ਹੈ ਨਾ, ਅਠਾਰਾਂ ਕਿਲੋ ਦੁੱਧ ਤਿਆਰ ਆ, ਅਠਾਰਾਂ ਕਿਲੋ ਦੁੱਧ ਤਿਆਰ ਆ, ਮਤਲਬ ਮਗਰ ਬੱਚਾ ਇਹਦੇ, ਤੇ ਰੇਟ ਇਹਦਾ ਸੱਠ ਹਜ਼ਾਰ ਰੁਪਿਆ ਫਿਕਸ।
ਹੈਲੋ, ਹਾਂਜੀ ਬੱਚਾ ਬਾਈ ਜੀ ਸੱਠ ਹਜ਼ਾਰ ਰੁਪਇਆ। ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ।
ਠੀਕ ਆ, ਆਜੋ ਅੱਗੇ ਸਿੰਗਾਂ ਵਾਲੀ ਸੂਈ ਹੋਈ ਹੈ ਵੀ ਤਾਜੀ ਸੂਈ ਆ ਹਨਾ ਬਾਬੂ।
ਬਾਈ ਇਹਨੂੰ ਸਿੰਗਾਂ ਵਾਲੀ ਨਾ ਕਹੇ, ਇਹ ਤਾਂ ਨੂਰਪਰੀ ਹੈ।
ਨੂਰਪਰੀ।
ਲੈ ਤੇ ਪਹਿਲੂ ਪਹਿਲਣ ਦੇ ਥੱਲੇ ਨਾਲੇ ਥਣ ਦੇਖ ਲੱਗਾ ਬਾਈ, ਹਲੀ ਦੇ ਲੱਖ ਵਾਲੇ ਦਿਨ ਲੱਗਦਾ ਜਗਾੜ ਹੈ।
ਲੈ ਵੀ ਨੂਰਪਰੀ ਕਹਿੰਦਾ। ਲੈ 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 ਦੇਖੀ, ਇਹ ਇਹ ਗੱਲ ਪੱਕੀ ਆ ਓਏ, ਗੱਲ ਪੱਕੀ ਆ। ਲੈ ਠੀਕ ਆ, ਪਹਿਲਾ ਸੂਆ, ਦੋ ਦੰਦ ਹਨਾ।
ਹਾਂਜੀ, ਦੋ ਦੰਦ ਆ ਬਾਈ ਜੀ। ਹਾਂ, ਬਾਹਲਾ ਨਹੀਂ, ਪੰਤਾਲੀ ਹਜ਼ਾਰ ਰੁਪਏ ਦੇ ਦਾਂਗੇ ਯਾਰ।
ਰੇਟ ਬਈ ਜੈਸ ਨੋ ਪੰਤਾਲੀ, ਦੁੱਧ ਪੰਦਰਾਂ ਦੇਊਗੀ।
ਹਾਂਜੀ ਵੱਡੀ ਵੀਰੇ, ਜਮਾ ਖੁੱਲਾ ਬਾਈ ਜੀ, ਡੱਬੇ ਮਰਵਾ ਦਾਂਗੇ।
ਠੀਕ ਆ, ਪੰਦਰਾਂ ਕਿਲੋ।
ਹਾਂ,
ਲੈ ਆ ਜਾ ਕਰਾਂ ਬੱਬੂ ਓਏ, ਅੱਜ ਤਾਂ ਨਾ
ਇਹ ਪਹਿਲਣ ਬੱਚੀ ਆ ਬਾਈ, ਸੂਈ ਹੋਈ ਆ ਛੇ ਸੱਤ ਦਿਨਾਂ ਦੀ।
ਛੇ ਸੱਤ ਦਿਨਾਂ ਦੀ ਸੂਈ ਹੋਈ।
ਹਾਂਜੀ ਵੀਰੇ, ਹਾਂ।
ਠੀਕ ਆ, ਤੇ ਇਹਨੂੰ ਦੁੱਧ ਕਿੰਨਾ ਕੁ ਪਾ ਦੂ?
ਦੁੱਧ ਵੀਰੇ ਹੁਣ ਪੰਦਰਾਂ ਕਿਲੋ ਤਿਆਰ ਹੋਊਗਾ, ਸਤਾਰਾਂ ਅਠਾਰਾਂ ਦੇ ਦੂਗੀ, ਵੀਹ ਵੀ ਦੇ ਸਕਦੀ ਹੈ, ਪਚਵੰਜਾ ਹਜ਼ਾਰ ਰੁਪਏ ਬਸ।
ਰੇਟ ਕਿੰਨਾ?
ਹਾਂਜੀ ਵੀਰੇ, ਹਾਂ।
ਪਚਵੰਜਾ ਹਜ਼ਾਰ ਦੀ ਆ, ਪਚਵੰਜਾ ਹਜ਼ਾਰ ਦੀ। ਠੀਕ ਆ, ਨਾਗ ਵਾਲੇ ਸਾਡੇ ਕੋਲੇ ਇੱਕ ਆ ਸੂਣ ਵਾਲੀ ਖੜੀ ਆ,
ਇਹ ਬੱਚੀ ਵੀਹ ਦਿਨਾਂ ਦੀ ਕੱਚੀ, ਪਹਿਲਾ ਸੂਆ ਬਾਈ।
ਪਹਿਲਾ ਸੂਆ।
ਹਾਂਜੀ, ਇਹਦਾ ਬਵੰਜਾ ਹਜ਼ਾਰ ਰੁਪਏ ਬਾਈ।
ਕੀ ਰੇਟ ਰਹੂ? ਕਰਦੇ ਫਿਕਸ ਟਾਟਾ ਬਟਾ ਦੋ ਹਜ਼ਾਰ ਘੱਟ।
ਕੋਈ ਗੱਲ ਨਹੀਂ, ਦੋ ਹਜ਼ਾਰ ਘੱਟ ਦੇ ਦਿਓ। ਹਾਂਜੀ ਵੀਰੇ।
ਤੇ ਜਿਵੇਂ ਆਹ ਗਾਂ ਆ ਗਈ ਡੱਬੀ,
ਇਹ ਇਹ ਬੱਚੀ ਵਾਲੇ ਵੀਹ ਦਿਨ ਕੱਚੀ ਆ ਬਾਈ।
ਵੀਹ ਦਿਨਾਂ ਦੀ ਕੱਚੀ।
ਹਾਂ, ਇਹਨੂੰ ਤਾਂਹੀਓ ਇੱਧਰ ਜੇ ਬੰਨ ਰੱਖਿਆ ਹੈਗਾ।
ਅੱਛਾ ਅੱਛਾ, ਠੀਕ ਆ, ਦੁੱਧ ਤਾਂ ਇਹ ਵੀ ਚੰਗਾ ਪਾਊ,
ਹਾਂ, ਦੁੱਧ ਬਾਈ ਜੀ ਬੱਤੀ ਤੇਤੀ ਕਿਲੋ ਚੋਇਆ ਹੋਇਆ ਮਾਲਕਾਂ ਨੇ।
ਬੱਤੀ ਤੇਤੀ ਕਿਲੋ।
ਹਾਂਜੀ ਹਾਂ,
ਰੇਟ?
ਰੇਟ ਵੀਰੇ ਇੱਕ ਲੱਖ ਦਸ ਹਜ਼ਾਰ ਰੁਪਏ।
ਇੱਕ ਦਸ।
ਹਾਂਜੀ ਵੀਰੇ।
ਜਿਵੇਂ ਆ ਸਾਹੀਵਾਲ ਖੜੀ ਹੈ ਤੇਰੇ ਪਿੱਛੇ, ਇਹ ਵੀ ਗੋਲ ਮਟੋਲ ਜੀ ਆ ਹਨਾ?
ਹਾਂਜੀ ਵੀਰੇ। ਹਾਂ, ਇਹ ਹਲੇ ਕੱਢਦੀ ਹੈ ਬੱਚੀ ਦਸ ਬਾਰਾਂ ਦਿਨ ਬਾਈ।
ਇਹ ਦਸ ਬਾਰਾਂ ਦਿਨ ਕੱਢਦੀ ਆ।
ਹਾਂਜੀ ਹਾਂ।
ਠੀਕ ਆ। ਤੇ ਬਾਈ ਇਹਦਾ ਕੀ ਰੇਟ ਰਹੂ ਤੇ ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਤਾਂ ਬਾਈ ਇਹ ਪੰਦਰਾਂ ਸੋਲਾਂ ਕਿਲੋ ਦੇਊਗੀ, ਕੋਈ ਝੂਠ ਨਹੀਂ ਮਾਰਦੇ।
ਠੀਕ ਆ, ਠੀਕ ਆ।
ਬਾਈ ਤੀਹ ਕੱਲ ਨੂੰ ਗਾਲਾਂ ਦੇਈ ਜਾਵੇ ਅਗਲਾ, ਪੰਤਾਲੀ ਹਜ਼ਾਰ ਦੀ ਚੜਾ ਕੇ ਲੈ ਜਾਓ ਬਸ, ਮੁੱਲ ਜੋ ਮਰਜ਼ੀ ਆ।
ਹਾਂ, ਪੰਤਾਲੀ ਹਜ਼ਾਰ ਦੀ ਚੜਾ ਮਾਨਤਾਨ ਕਰਾਵਾਂਗੇ ਪੱਕਾ ਤੇਥੋਂ ਭਰਾਵਾ।
ਹਾਂ ਬਸ ਕੋਈ ਗੱਲ ਨਹੀਂ ਬਾਈ ਜੀ।
ਠੀਕ ਹੈ। ਲੈ ਵੀ ਤੇ ਇੱਕ ਇੱਧਰ ਆ ਆ ਗਈ,
ਹਾਂਜੀ, ਇਹ ਛੋਟੀ ਬੱਚੀ ਦੂਜਾ ਸੂਆ ਸੂ, ਪੰਦਰਾਂ ਦਿਨ ਇਹ ਕੱਚੀ ਹੈ ਬਾਈ, ਬਿਆਲੀ ਹਜ਼ਾਰ ਦੀ ਦੇ ਦਾਂਗੇ ਯਾਰ, ਦੇ ਦਾਂਗੇ ਬਾਈ ਜੀ।
ਇਹਦਾ ਰੇਟ ਹੋ ਜੂ ਚਾਲੀ ਦੀ? ਦੁੱਧ ਕਿੰਨਾ ਪਾਊ? ਪੰਦਰਾਂ ਕਿਲੋ।
ਦੁੱਧ ਬੱਚੀ ਸੋਲਾਂ ਸਤਾਰਾਂ ਕਿਲੋ ਖੁੱਲ੍ਹਾ ਹੀ ਦੇ ਦੂ ਜਮਾ।
ਠੀਕ ਆ।
ਹਾਂ
ਤੇ ਇੱਧਰ ਜਿਵੇਂ ਇੱਕ ਆ ਖੜੀ ਆ, ਲੈ ਵੀ ਇੱਕ ਪੰਜ ਮਹੀਨਿਆਂ ਦੀ ਗੱਭਣ ਆ, ਤੁਸੀਂ ਦੇਖ ਲਓ, ਬਹੁਤ ਸੋਹਣੀ ਤਿਆਰ ਹੋਣਾ। ਤੇ ਬੱਬੂ ਇਹਦਾ ਜਿਵੇਂ ਕਹਿ ਦਈਏ ਵੀ ਜਿਵੇਂ ਪਹਿਲਾਂ ਆਖਿਆ ਸੀ ਨੌਕਰੀ ਘੋੜੀ ਵਰਗੀ ਹੈ ਹਨਾ, ਤੇ ਕਿੰਨੇ ਦੀ?
ਹਾਂਜੀ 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 ਵੀਰੇ। ਬਾਈ ਯਾਰ ਬਵੰਜਾ ਹਜ਼ਾਰ ਦੀ ਕਹਿ ਰੱਖਿਆ, ਊਂ ਤਾਂ ਵੇਚਣੀ ਨਹੀਂ, ਜੇ ਕੋਈ ਭਰਾ ਆਊ ਸ਼ੌਂਕ ਤੌਰ ਤੇ ਲਿਆ ਨੂੰ ਤਾਂ ਪੰਜਾਹ ਹਜ਼ਾਰ ਦੀ ਹੈ।
ਪੰਜਾਹ ਹਜ਼ਾਰ ਦੀ।
ਹਾਂਜੀ ਵੀਰੇ ਹਾਂਜੀ।
ਠੀਕ ਆ। ਤੇ ਇੱਕ ਜਿਹੜੀ ਐਫੜੀ ਆ
ਇਹ ਤਾਂ ਫੜੀ ਇੱਕ ਤਰ੍ਹਾਂ ਦੀ ਵੱਡੇ ਵੀਰ, ਹਲੇ ਖੀਰੀ ਬੱਚੀ ਹੈ, ਮੂੰਹ ਤੋਂ ਸਾਢੇ ਪੰਜ ਮਹੀਨੇ ਗੱਭਣ, ਚੈੱਕ ਕਰਾ ਕੇ ਲੈ ਜਾਓ। ਹਾਂਜੀ ਵੀਰੇ ਹਾਂ।
ਸਾਢੇ ਪੰਜ ਮਹੀਨੇ ਦੀ। ਠੀਕ ਆ ਗੱਲ ਤੇਰੀ, ਜਮਾ ਮਤਲਬ ਪੰਜਾਹ ਹਜ਼ਾਰ ਦੀ ਟਾਟਾ ਬਾਟਾ।
ਹਾਂਜੀ ਹਾਂਜੀ ਵੀਰੇ ਹਾਂ ਹਾਂਜੀ।
ਠੀਕ ਆ। ਤੇ ਆਹ ਇੱਕ ਗਿਫਟ ਨਾਲ ਦੇਵਾਂਗੇ। ਤੇ ਮੈਂ ਕਹਿੰਦਾ ਵੀ ਜਿਹੜਾ ਕੋਈ ਦਸ ਪਸ਼ੂ ਇਕੱਠੇ ਲਿਆਊ ਇਹਨੂੰ ਗਿਫਟ ਦੇ ਦਿਓ।
ਗਿਫਟ ਚ ਲੈ ਜਾਓ, ਕੋਈ ਗੱਲ ਨਹੀਂ।
ਹੈਂ,
ਠੀਕ ਹੈ ਵੱਡੇ ਵੀਰੇ, ਜੋ ਕਹਿੰਦਾ ਜ਼ਬਾਨ ਕਰ ਲਈ ਤੂੰ, ਆਪਾਂ ਭੱਜਾਂਗੇ ਯਾਰ ਹੈ।
ਠੀਕ ਹੈ ਗੱਲ। ਤੇ ਉਹ ਮਹੀਨੇ ਦੀ ਗੱਭਣ ਇਹ ਖਾਲੀ ਕਹਿ ਕੇ ਲੈ ਜੇ ਤੇ ਲੈ ਜੇ ਦਸ ਹਜ਼ਾਰ ਦੀ, ਦਸ ਦੀ।
ਹਾਂ ਕੋਈ ਗੱਲ ਨਹੀਂ। ਹਾਂ ਮਹੀਨੇ 'ਚ ਗੱਭਣਾ ਕਹਿ ਕੇ ਖਾਲੀ ਲੈ ਜਾਓ। ਹਾਂ ਹਾਂਜੀ ਵੀਰੇ, ਦੇ ਦੇ ਕਹਿ ਦੇ ਦੇ ਦਾਂਗੇ ਯਾਰ, ਲੈ ਜਾਓ ਚੜਾ ਕੇ।
ਚੱਲ ਠੀਕ ਆ ਫਿਰ, ਠੀਕ ਆ। ਤੇ ਲੈ ਵੀ ਬੱਬੂ ਦਰਸ਼ਕਾਂ ਨੂੰ ਨਾ ਇੱਕ ਆਪਦਾ ਨੰਬਰ ਦੱਸ ਦੇ ਤੇ ਆਪਾਂ ਵੀਡੀਓ the and ਕਰਤਾ।
ਹਾਂਜੀ ਵੀਰੇ, ਨੰਬਰ ਚੁਰਾਨਵੇਂ ਛੇ ਸੌ ਇਕਹੱਤਰ ਸੱਤਰ ਚਾਰ ਸੌ ਇਕਹੱਤਰ ਉਨਾਸੀ ਅੱਠ ਸੌ ਉਨਾਨਵੇਂ ਦਸ ਛੇ ਸੌ ਅਠਾਹਠ ਜੀ।
ਠੀਕ ਹੈ, ਧੰਨਵਾਦ ਬਾਈ ਬੱਬੂ।
ਹਾਂਜੀ ਹਾਂਜੀ।
ਤੇ ਦਰਸ਼ਕੋ ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜਿੰਨੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਹਨ।